ਸਤਿ ਸ੍ਰੀ ਅਕਾਲ ਜੀ ਮੈਂ ਜਰੂਪ ਸਿੰਘ ਸੋਈ ਤੇ ਤੁਸੀਂ ਸਾਡਾ ਜਿਹੜਾ ਦਿੱਲੀ ਜਗਰਾਉਂ ਨਿਊਜ਼ ਦੇ ਨਾਲ ਸੋ ਅਸੀਂ ਐਸਪੀ ਦਫ਼ਤਰ ਤਹਿਸੀਲ ਰੋਡ ਜਗਰਾਉਂ ਦੇ ਵਿੱਚ ਖੜੇ ਆਂ ਜਿੱਥੇ ਕਿ ਸਿੱਖ ਜਥੇਬੰਦੀਆਂ ਦੇ ਆਗੂ ਬੀਤੇ ਦਿਨੀ ਹਲਕਾ ਮੁਲਾਬਾਤ ਬਾਕ ਦੇ ਵਿੱਚ ਇੱਕ ਸਾਧਵਲੀਓ ਸੋਸ਼ਲ ਮੀਡੀਆ ਤੇ ਜਿਹੜੀ ਗਲਤ ਵੀਡੀਓ ਚੱਲੀ ਸੀ ਉਹਦੇ ਸੰਬੰਧ ਵਿੱਚ ਪਿੰਡ ਪੱਧਰ ਦੇ ਲੋਕ ਵੀ ਇਕੱਠੇ ਹੋਏ ਸਿੱਖ ਜਥੇਬੰਦੀਆਂ ਦੇ ਆਗੂ ਵੀ ਇੱਥੇ ਐਸਪੀ ਸਾਹਾਨੂੰ ਮੰਗਬੱਤਰ ਦੇਣ ਆਏ ਆ ਇਕੱਠੇ ਹੋਏ ਆ ਗ੍ਰਫਤਾਰੀ ਦੀ ਬੰਦ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਐਸਐਸਓ ਸਾਹਿਬ ਨੇ ਭਰੋਸਾ ਦਿੱਤਾ ਵੀ ਉਸ ਸਾਧ ਦੇ ਖਿਲਾਫ ਅਸੀਂ ਮਾਮਲਾ ਦਰਜ ਕਰ ਲਿਆ ਹੈ ਤੁਹਾਡੇ ਵੀ ਪੱਖ ਸੋਣੇ ਜਾਣਗੇ ਉਸ ਤੋਂ ਬਾਅਦ ਚ ਜਲਦੋਂ ਜਲ ਅਸੀਂ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਹੋਣ ਤੋਂ ਬਾਅਦ ਚ ਤੁਹਾਡੇ ਸਾਰੇ ਸਾਹਮਣੇ ਇਹ ਮਾਮਲਾ ਲਿਆਂਦਾ ਜਾਊਗਾ ਭਗਵਾਨ ਦੇ ਬਾਰੇ ਪੂਰਾ ਅੱਗੇ ਨਹੀਂ ਦੱਸ ਰਹੇ ਉਹ ਕੀ ਮਾਮਲਾ ਦੇਖੋ ਆਪਾਂ ਡਾਕਾ थाना ਮੁਖੀ ਜਿਹੜੇ ਹੈਗੇ ਐਸਐਚਓ ਉਹਨਾਂ ਤੋਂ ਪਤਾ ਕਰ ਲਾਂਗੇ ਪਰਚਾ ਦਰਜ ਹੋ ਗਿਆ ਤਾਂ ਬਹੁਤ ਵਧੀਆ ਗੱਲ ਆ ਤੇ ਕਿਸ ਤਰ੍ਹਾਂ ਨਾਲ ਕਿਵੇਂ ਹੋਇਆ ਉਹਦੀ ਲੀਗਲ ਜਿਹੜੀ ਕਰ ਪੈਰ ਬਈ ਆਪਾਂ ਉਹ ਕਰਾਂਗੇ ਜਿੱਥੇ ਬੰਦियां ਰਲ ਕੇ ਸਾਝੇ ਤੌਰ ਤੇ ਪੰਜ ਬੰਦੇ ਅਵੇਲੇਬਲ ਹੋਇਆ ਜੀ ਉਹ ਕਿਹੜੇ ਕਿਹੜੇ ਆਕੜੇ ਕਿਹੜੇ ਪਿੰਡਾਂ ਦੇ ਹੈਗੇ ਉਹਦੇ ਵਿੱਚ ਪੰਜ ਬੰਦੇ ਸਾਡੇ ਹੈਗੇ ਨੇ ਜੀ ਅ ਇੱਕ ਪਰਚਾ ਦਰਜ ਹੋਇਆ ਜੀ ਅੱਛਾ ਨਹੀਂ ਉਹਨਾਂ ਦੇ ਬਾਰੇ ਚੈੱਕ ਲੇਡੀ ਜੀ ਬੋਲ ਰਹੀ ਹੈ ਰਾਣਾ ਦੇ ਬਾਰੇ ਤਾਂ ਪਤਾ ਜੀ ਜਿਹੜਾ ਮੁਖੀ ਹੈਗਾ ਵੀ ਉਹਦੇ ਤੇ ਹੋਇਆ ਜੀ ਦੇਖੋ ਬੇਸਿਕਲੀ ਬੜਾ ਇਹ ਮੰਨਦ ਬੰਦੇ ਭਾਗ ਆ ਸਾਡੇ ਪੰਜਾਬ ਦੀ ਮੈਂ ਕਹੂੰਗਾ ਦੁਖਦ ਦਰਸਦੀ ਆ ਇਹ ਪਹਿਲਾਂ ਸਾਡੇ ਲੋਕ ਦੇਖੋ ਭਟਕੇ ਹੋਏ ਉਹ ਡੇਰਾ ਸਰਸਾ ਮੁਖੀ ਉਹਦੇ ਦੇਖੋ ਕਿੰਨੇ ਆਪਾਂ ਸਾਰਾ ਕੁਝ ਦੇਖਿਆ ਸਾਰਿਆਂ ਨੇ ਫੇਰ ਆ ਸਾਡੇ ਇਥੇ ਨੇੜੇ ਇੱਕ ਨਹਿਰ ਟੱਪ ਕੇ ਜਾਂਦੀ ਆ ਕਿ ਚਰਨ ਘਾਟ ਵਾਲਾ ਹੈਗਾ ਵਾ ਉਹ ਬਲਜਿੰਦਰ ਬਲਜਿੰਦਰ ਸਿੰਘ ਉਹਦੀਆਂ ਕਰਤੂਤਾਂ ਕੁਝੀਆਂ ਨਹੀਂ ਰਹੀਆਂ ਫਿਰ ਹੋਰ ਇਧਰ ਉਧਰ ਤੋਂ ਕਰਕੇ ਹੁਣ ਇਹ ਸਾਧਰੇ ਵੀ ਇਹਨੇ ਵੀ ਚੰਦ ਚਾੜਤਾ ਵਾ ਸੋ ਮੈਂ ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ੀ ਮੰਨਦਾ ਪਬਲਿਕ ਨੂੰ ਲੋਕਾਂ ਨੂੰ ਤੇ ਇਹੋ ਜਿਹੇ ਜਿਹੜੇ ਮਤਲਬ ਲੁੱਚੇ ਗੰਦੇ ਸਾਧ ਨੇ ਇਹਨਾਂ ਦੇ ਪੈਰ ਤੋਦੋ ਨਾ ਪਿਓ ਇਹਨਾਂ ਦੇ ਖੁੰਡੜੇ ਤੋਦੋ ਨਾ ਪਿਓ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਦੋਂ ਗੱਦੀ ਦਿੱਤੀ ਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤਾਂ ਆਪਾਂ ਕੇਵਲ ਤੇ ਕੇਵਲ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾੜ ਲੱਗੀ ਹੈ ਤੇ ਕਿ ਸਾਫ਼ ਸੁਥਰਾ ਜੀਵਨ ਸ਼ੈਲੀ ਗੁਰੂ ਪਾਤਸ਼ਾਹ ਦੇ ਦਰਸਾਏ ਹੋਏ ਮੁਤਾਬਕ ਆਪਾਂ ਜਿਉਂ ਕੇ ਉਹ ਕਰੀਏ ਕਿ ਨਾ ਕਿ ਮਤਲਬ ਇਹ ਜਿਹੇ ਲੋਕਾਂ ਨੂੰ ਆਪਾਂ ਮਤਲਬ ਆਮ ਲੋਕ ਦੋਸ਼ੀ ਨੇ ਜਦੋਂ ਇਹ ਜਿਹੇ ਡੇਰਾ ਮੁਖੀ ਕੋਲ ਜਾਂਦੇ ਨੇ ਇਹਨਾਂ ਤੋਂ ਮੰਗਾ ਕਰਦੇ ਵੀ ਸਾਡੀ ਆ ਮੰਗ ਪੂਰੀ ਹੋ ਜੇ ਉਹ ਇਹਨਾਂ ਨੂੰ ਆਸਮਾਨ ਤੇ ਚੜਾ ਦਿੰਦੇ ਨੇ ਉਹ ਤੇ ਫਿਰ ਜੋ ਕੁਝ ਆਪਣੇ ਸਾਹਮਣੇ ਉਹਦਾ ਫਿਰ ਆਪਣੇ ਕਲੀਅਰ ਸਾਹਮਣੇ ਹੀ ਹੈਗਾ ਜੋ ਇਹਨਾਂ ਦੇ ਕਰਤੂਤਾਂ ਨੇ ਜਿਹੜੀ ਬੀਬੀ ਦਾ ਜ਼ਿਕਰ ਕਰ ਹੋ ਰਿਹਾ ਵਾ ਉਹ ਸਾਹਮਣੇ ਆਈ ਕਿ ਨਹੀਂ ਜੀ ਨਹੀਂ ਅਜੇ ਤੱਕ ਪਰ ਸ਼ਾਸਰ ਵਾਲੀ ਕੋਈ ਮੈਕੀਟੀ ਕੀ ਪਹੁੰਚ ਹੋਣਾ ਕੋਈ ਮੈਰਿਡ ਲੇੜੀ ਪਤਾ ਲੱਗਿਆ ਹੈਗੇ ਨੇ ਪਰ ਅਜੇ ਤੱਕ ਉਹਨਾਂ ਦਾ ਕੁਝ ਨਹੀਂ ਸਾਨੂੰ ਪਤਾ ਲੱਗਿਆ ਅਸੀਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗੇ ਪਰ ਇਹਨਾਂ ਕੇਸ ਉਹ ਮੂਹਰੇ ਆ ਜਾਂਦੇ ਨੇ ਜੋ ਵੀ ਉਹ ਭੈਣ ਜੀ ਹੈਗੇ ਨੇ ਤਾਂ ਅਸੀਂ ਉਹਨਾਂ ਦੇ ਬਰਾਬਰ ਖੜ ਕੇ ਅੱਗੇ ਵੀ ਜੋ ਬਣਦੀ ਫਿਰ ਉਹ ਸਖਤ ਧਾਰਾਵਾਂ 'ਚ ਉਹ ਰੇਪ ਸਿੱਧੀ ਗੱਲ ਹੈ ਵੀ ਰੇਪ ਦਾ ਹੀ ਫਿਰ ਤਾਂ ਬਣੂਗਾ ਉਹ ਅਸੀਂ ਕਰਾਵਾਂਗੇ ਜੇਕਰ ਉਹ ਸਾਹਮਣੇ ਆ ਜਾਂ ਬਾਬਾ ਜੀ ਜਿਹੜੇ ਉਹ ਸੰਪਰਦੇ ਦੇ ਮੁਖੀ ਨੇ ਉਥੋਂ ਉਹਨਾਂ ਨੂੰ ਇਹ ਇਹ ਰੱਦਿਆ ਗਿਆ ਕਿ ਬਾਬੇ ਨੂੰ ਇਹ ਗੱਡੀ ਤੋਂ ਖਾਰਜ ਕਰ ਦਿੱਤਾ ਕਿਸੇ ਦੇ ਨਾਲ ਉਹ ਸੰਪਰਦਾਏ ਨਾਲ ਤੁਹਾਡਾ ਕੋਈ ਸੰਪਰਕ ਹੋਇਆ ਹਾਂਜੀ ਬਿਲਕੁਲ ਸਾਡੇ ਸਰਪੰਚ ਸਾਹਿਬ ਕਿੱਥੇ ਹਰਵੰਤ ਸਿੰਘ ਜੀ ਇਹਨਾਂ ਨੂੰ ਧਿਆਨ ਚੀ ਹੈਗਾ ਕਿ ਉਹਨਾਂ ਦੇ ਜਿਹੜੀ ਸੰਬੰਧਤ ਕੋਈ ਸੰਸਥਾ ਵਾ ਉਹਨਾਂ ਨੇ ਇਹਨੂੰ ਇਹਦੀ ਉਹਦੇ ਤੋਂ ਕਰ ਦਿੱਤਾ ਵਾ ਖਾਰਜ ਜੀ ਐਸਐਡੀ ਸਾਹਿਬ ਨੇ ਹੁਣ ਕੀ ਕਿਹਾ ਵੈ ਤੁਹਾਨੂੰ ਇਸ ਸਬੰਧ ਵਿੱਚ ਦੇਖੋ ਪ੍ਰਸ਼ਾਸਨ ਨੇ ਤਾਂ ਸਾਨੂੰ ਪੂਰਾ ਭਰੋਸਾ ਜਤਾਇਆ ਕਿ ਪਹਿਲਾਂ ਵੀ ਇਹਦੇ ਤੇ ਜੋ ਬਣਦਾ ਹੈਗਾ ਪਹਿਲਾਂ ਹੀ ਆਲਰੇਡੀ ਪਰਚਾ ਹੋ ਚੁੱਕਿਆ ਵਾ ਅੱਗੇ ਵੀ ਜੋ ਡੂੰਘਾਈ ਨਾਲ ਜਾਂਚ ਆ ਇਹਦੀ ਕੋਈ ਹੋਰ ਕਰਤੂਤ ਸਾਹਮਣੇ ਆਵੇ ਤਾਂ ਉਹ ਵੈਰੀਫਿਕੇਸ਼ਨ ਬਾਰੇ ਉਹਦੇ ਲਈ ਵੀ ਉਹਨਾਂ ਨੇ ਸਾਨੂੰ ਭਰੋਸਾ ਮਹਿਸੂਸ ਕਰਾਇਆ ਕਿ ਜੋ ਹੈਗੀ ਇਹ ਬਣਦੀ ਉਹ ਸ਼ਕਤੀ ਨਾਲ ਕੀਤੀ ਜਾਊਗੀ ਬਿਨਾਂ ਤਰਸ ਤੋਂ ਇਸ ਸਾਹ ਦੇ ਖਲਾਫ ਮਾਸਟਰ ਮਕਰਨ ਸਿੰਘ ਜੀ ਮੰਗ ਕਰਦੇ ਹੋ ਜੀ ਹਾਂਜੀ ਗ੍ਰਿਫਤਾਰੀ ਦੀ ਮੰਗ ਕਰਦੇ ਬਿਲਕੁਲ ਜੀ ਬਿਲਕੁਲ ਆਬਵੀਅਸਲੀ ਹੋਣੀ ਚਾਹੀਦੀ ਹੈ ਗ੍ਰਿਫਤਾਰੀ ਤਾਂ ਇਹ ਬੰਦਾ ਜਿੱਦੋਂ ਹੁਣ ਆਪਾਂ ਨੂੰ ਪਤਾ ਵੀ ਇਹਦੀਆਂ ਕਰਤੂਤਾਂ ਨਸ਼ਰ ਹੋ ਗਈਆਂ ਨੇ ਮਾਸਟਰ ਮਕੰਦ ਸਿੰਘ ਜੀ ਸਾਡੇ ਨਾਲ ਆ ਬਾਬਾ ਜੀ ਇਹਨਾਂ ਦੀ ਪਹਿਲਾਂ ਵੀ ਇੱਕ ਜਿਹੜੀ ਘਟਨਾ ਹੋਈ ਸੀਗੀ ਮਾਸਟਰ ਜੀ ਹੁਣੀ ਇਸ ਘਟਨਾ ਦੇ ਮੈਂਬਰ ਸੀਗੇ ਉਦੋਂ ਇਹ ਜਿਹੜੀ ਜਾਂਚ ਕਮੇਟੀ ਸੀਗੀ ਮਾਸਟਰ ਜੀ ਕੀ ਕਹਿਣਾ ਚਾਹੁੰਦੇ ਆ ਉਹਦੀਆਂ ਪਹਿਲਾਂ ਇਹ ਤਾਂ ਡਾਲ ਲਾ ਦੇ ਬੜੇ ਜੀ ਬਾਈ ਜਿਹੜੀਆਂ ਪਹਿਲਾਂ ਇਹ ਗੱਲਬਾਤ ਹੋਈ ਸੀ ਤੁਹਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇਸ ਸਾਧ ਦੇ ਖਿਲਾਫ ਕਾਰਵਾਈ ਨੂੰ ਮੰਗਲੂਮ ਲੈ ਕੇ ਬਹੁਤ ਵੱਡਾ ਸ਼ਿਕਰਸ਼ ਹੋਇਆ ਸੀਗਾ ਤੇ ਉਸ ਤੋਂ ਬਾਅਦ ਕੋਈ ਗੱਲ ਫਿਰੇ ਨਹੀਂ ਲੱਗੀ ਸੀਗੀ ਕੀ ਗੱਲ ਹੋਈ ਸੀ ਉਦੋਂ ਵੀ ਗੱਲ ਉਸ ਸਾਰੀ ਦੀ ਪੰਜ ਮੈਂਬਰੀ ਕਮੇਟੀ ਹੋਈ ਉਹ ਸਾਰੀ ਦੀ ਉਹਦੀ ਪਿੱਛਾ ਕਰ ਰਹੀ ਸੀਗੀ ਤੇ ਉਹ ਜਾਂਚ ਤੋਂ ਵੀ ਬਹੁਤ ਸੱਟਾਂ ਨਿਕਲਿਆ ਮਤਲਬ ਜੀ ਜੀ ਇਹ ਇਹ ਜਿਹੜਾ ਸਾਧ ਸੀਗਾ ਜੀ ਪਹਿਲਾਂ ਤੋਂ ਮੁਰਤੋ ਹੀ ਦੀਆਂ ਇਹ ਜਿਹੀਆਂ ਹਰਕਤਾਂਾਂ ਹਾਂਜੀ ਇਹ ਤਾਂ ਗੰਦਗੀ ਤਾਂ ਮੁਰਤੋ ਹੀ ਫਲਾ ਰਿਹਾ ਹੈਗਾ ਕਿਉਂਕਿ ਇਹ ਜੁੱਤੀ ਭਗਤ ਜਿਹੜੇ ਹੁੰਦੇ ਆ ਗੁਰਬਾਣੀ ਦਾ ਕਰਤਨ ਹੈਗਾ ਮਿੱਠ ਬੋਲੜਾ ਸੱਜਣ ਮੇਰਾ ਇਹ ਤਾਂ ਤੁਸੀਂ ਗਾਲਾਂ ਕੱਢਦਾ ਪਾਓ ਗੰਦੀਆਂ ਗੰਦੀਆਂ ਜੀ ਮੈਂ ਉਥੇ ਇਹਦੇ ਪਿੰਡ ਵਿੱਚ ਪੰਜ ਸੱਤ ਸਰਵਿਸ ਕੀਤੀ ਆ ਇਹ ਤਾਂ ਜੇ ਗਾਲਾਂ ਦਾ ਕੋਰਸ ਕਰਨਾ ਹੋਵੇ ਕੋਈ ਇਹਦੇ ਕੋਲ ਕਰੋ ਜਾ ਕੇ ਅੱਛਾ ਜੀ ਹਾਂਜੀ ਇਹ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ ਫਿਰ ਤੁਸੀਂ ਕਹਿੰਦੇ ਤੁਹਾਡੀ ਕੀ ਰਣਨੀਤੀ ਰਹੂਗੀ ਅਸੀਂ ਕਾਰਵਾਈ ਇਲਾਕਾ ਨਿਵਾਸੀ ਇਕੱਠੇ ਹੋ ਕੇ ਅਸੀਂ ਜ਼ੋਰਦਾਰ ਆਵਾਜ਼ ਹੀ ਠਾ ਸਕਦੇ ਹਾਂ ਹੋਰ ਕੀ ਕਰ ਸਕਦੇ ਹਾਂ ਜੀ ਅਸੀਂ ਨੇ ਉਹਦੇ ਚ ਪੂਰਾ ਡਟ ਕੇ ਰਲਬਾ ਸਾਰੇ ਇਲਾਕੇ ਦੀ ਸੰਗਤ ਵੱਲੋਂ ਸੰਘਰਸ਼ ਲੜਿਆ ਜਾਊਗਾ ਇਹ ਕੇਸ ਜਿਹੜੇ ਮਸਲੇ ਨੂੰ ਢਿੱਲੇ ਤੌਰ ਤੇ ਲੈ ਗਿਆ ਪਰਚਾ ਹੋ ਚੁੱਕਿਆ ਅੱਗੇ ਵੀ ਇਹਦੀ ਡੁਗਾਈ ਨਾਲ ਜਾਂਚ ਕਰਕੇ ਤੇ ਸਾਰੇ ਪੱਖ ਇਲਾਕਾ ਸਮੂਹ ਸੰਗਤ ਦੇ ਸਾਹਮਣੇ ਆਉਣੇ ਚਾਹੀਦੇ ਨੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਜੀ ਤੁਹਾਨੂੰ ਮਿਲਿਆ ਸੀ ਕੀ ਕਿਹਾ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅਸੀਂ ਦਾ ਐਸਐਸਪੀ ਨੂੰ ਤਕਰੀਬਨ ਕੱਲ੍ਹ ਵੀ ਮਿਲ ਕੇ ਗਏ ਸੀ ਪਰਸੋਂ ਵੀ ਮਿਲੇ ਸੀਗੇ ਕਿਉਂਕਿ ਆਪਾਂ ਦਰਖਾਸਤ ਦਿੱਤੀ ਸੀ ਸਾਰਿਆਂ ਨੂੰ ਪਤਾ ਹੀ ਹੈ মিডিਆ ਨਾਲ ਸੀਗਾ ਜਦੋਂ ਅਸੀਂ ਦਰਖਾਸਤ ਦੇਣ ਆਏ ਸੀਗੇ ਪਰ ਅੱਜ ਸਤਕਾਰ ਕਮੇਟੀ ਜਾਂ ਨਗਰ ਨਿਵਾਸੀਆਂ ਨੇ ਆਪਣੇ ਵੱਲੋਂ ਤੌਰ ਤੇ ਵੀ ਜਿਹੜੀ ਇੱਕ ਅੱਜ ਦਰਖਾਸਤ ਦਿੱਤੀ ਆ ਤੇ ਇਹਨਾਂ ਦੇ ਨਾਲ ਵੀ ਅਸੀਂ ਐਸਐਸਪੀ ਨੂੰ ਮਿਲੇ ਆ ਕੀ ਕੀ ਬੋਲਦਾ ਹੈ ਤੇ ਕਿਉਂਕਿ ਉਹਦੇ ਦੀ ਭਾਸ਼ਾ ਕੁਝ ਹੋਰ ਸੀ ਵੀ ਤੇ ਅਸੀਂ ਇਹ ਦੇਖਣਾ ਚਾਹੁੰਦੇ ਸੀ ਕਿ ਅੱਜ ਦੀ ਭਾਸ਼ਾ ਬਦਲਦੀ ਆ ਜਾਂ ਕੀ ਕਹਿੰਦਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਵੀ ਉਹਦੇ ਕਿਸ ਲਈ ਜੀ ਦੇ ਵਿੱਚੋਂ ਗੱਲ ਕਰ ਰਿਹਾ ਸੀ ਐਸਐਸਪੀ ਸਾਹਿਬ ਤੇ ਇਸ ਸਾਰੀ ਜਿਹੜੀ ਆ ਕੁੱਤੀਆਂ ਚੋਰਾਂ ਦੇ ਨਾਲ ਲੜੀ ਹੋਈ ਹੋਈ ਆ ਤੇ ਨਹੀਂ ਤਾਂ ਸਾਥ ਭਜ ਨਹੀਂ ਸਕਦਾ ਸੀਗਾ ਕਿਉਂਕਿ